ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇੰਦਰਜੀਤ ਸਿੰਘ ਅਰੋੜਾ, ਪ੍ਰਧਾਨ ਵਪਾਰ ਮੰਡਲ Sri Anandpur Sahib, ਸਮੁੱਚੇ ਪੰਜਾਬੀ ਜੋ ਦੇਸ਼ ਵਿਦੇਸ਼ ਵਿੱਚ ਵਸ ਰਹੇ ਹਨ, ਉਹਨਾਂ ਨੂੰ ਦੀਵਾਲੀ, ਬੰਦੀ ਛੋੜ ਦਿਵਸ ਅਤੇ ਵਿਸ਼ਵਕਰਮਾ ਡੇ ਦੀਆਂ ਬਹੁਤ ਬਹੁਤ ਵਧਾਈਆਂ ਦਿੰਦਾ ਹਾਂ ਅਤੇ ਆਸ ਕਰਦਾ ਹਾਂ ਕਿ ਸਭ ਖੁਸ਼ ਹੋਣਗੇ। ਤੇ ਮੈਂ ਅਕਾਲ ਪੁਰਖ ਅੱਗੇ ਅਰਦਾਸ ਕਰਦਾ ਹਾਂ ਕਿ ਸਮੁੱਚੇ ਪੰਜਾਬ ਨੂੰ ਇੱਦਾਂ ਹੀ ਹੱਸਦਾ ਵਸਦਾ ਰਹੇ ਅਤੇ ਸਮੁੱਚੇ ਪੰਜਾਬੀ ਖੁਸ਼ ਰਹਿਣ, ਚੜ੍ਹਦੀ ਕਲਾ ਵਿੱਚ ਰਹਿਣ। ਅਤੇ ਇੱਕ ਹੋਰ ਅਪੀਲ ਕਰਦਾ ਹਾਂ ਕਿ ਜੋ ਆਪਾਂ ਔਨਲਾਈਨ ਖਰੀਦਦਾਰੀ ਕਰਦੇ ਹਾਂ, ਉਹਦਾ ਆਪਾਂ ਨੂੰ ਬਹੁਤ ਨੁਕਸਾਨ ਹੋ ਰਿਹਾ। ਉਹਦੇ ਨਾਲ ਹਿੰਦੁਸਤਾਨ ਦੀ ਆਰਥਿਕਤਾ ਦਾ ਵੀ ਨੁਕਸਾਨ ਹੈ ਤੇ ਆਪਣੀ ਭਾਈਚਾਰਕ ਸਾਂਝ ਵੀ ਖਤਮ ਹੋ ਰਹੀ ਹੈ। ਆਪਾਂ ਬਾਜ਼ਾਰਾਂ ਵਿੱਚ ਨਿਕਲੀਏ ਅਤੇ ਸਮਾਨ ਨੂੰ ਬਾਜ਼ਾਰ ਵਿੱਚੋਂ ਖਰੀਦੀਏ, ਉਹ ਆਪਾਂ ਚੈੱਕ ਕਰਕੇ ਖਰੀਦਾਂਗੇ, ਗਰੰਟੀ ਵਾਲਾ ਸਮਾਨ ਖਰੀਦਾਂਗੇ। ਜੋ ਔਨਲਾਈਨ ਸਮਾਨ ਆ ਰਿਹਾ ਹੈ, ਉਹਦੀ ਨਾ ਤਾਂ ਕੋਈ ਗਰੰਟੀ ਹੈ, ਨਾ ਉਹਦਾ ਕੋਈ ਹੈ ਫਾਇਦਾ ਹੈ। ਉਹ ਪੈਸਾ ਜਿਹੜਾ ਵੱਡੀਆਂ ਕੰਪਨੀਆਂ ਦਾ ਸਾਰਾ ਬਾਹਰਲੀਆਂ ਦੇਸ਼ਾਂ ਨੂੰ ਜਾ ਰਿਹਾ ਹੈ। ਤੇ ਜੇ ਆਪਾਂ ਲੋਕਲ ਸਮਾਨ ਖਰੀਦਾਂਗੇ, ਉਹਦਾ ਆਪਣੇ ਭਾਈਚਾਰਕ ਸਾਂਝ ਵੀ ਵਧੇਗੀ ਤੇ ਆਪਣੇ ਭਾਈਚਾਰੇ ਨੂੰ ਫਾਇਦਾ ਵੀ ਹੋਵੇਗਾ ਅਤੇ ਆਪਾਂ ਨੂੰ ਸਮਾਨ ਵਧੀਆ ਵੀ ਮਿਲੇਗਾ ਤੇ ਸਸਤਾ ਵੀ ਮਿਲੇਗਾ। ਸੋ ਮੈਂ ਵਾਰ-ਵਾਰ ਬੇਨਤੀ ਕਰਦਾ ਕਿ ਆਪਾਂ ਬਾਜ਼ਾਰਾਂ ਵਿੱਚ ਆਈਏ ਅਤੇ ਬਾਜ਼ਾਰਾਂ ਵਿੱਚ ਆ ਕੇ ਖਰੀਦਦਾਰੀ ਕਰੀਏ ਅਤੇ ਭਾਈਚਾਰਕ ਸਾਂਝ ਵਧਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।